ਉਦੋਂ ਦਾ ਹੀ ਸ਼ੱਕ ਹੈ ਮੈਨੂੰ ਤੇਰੇ ਤੇ, ਬੋਲ ਹੁਣ।
ਸ਼ੱਕ? ਸ਼ੱਕ ਕਾਹਦਾ ਯਾਰ ਇੰਦਰਾ? ਉਹ ਯਾਰ ਇਹੋ ਜਿਹਾ ਕੁਛ ਨਹੀਂ ਜਿਹੋ ਜਿਹਾ ਕੁਛ ਤੂੰ ਸੋਚੀ ਜਾਂਦਾ।
ਉਹ ਬੱਸ ਕਰ ਓਏ ਸਾਲਿਆ, ਤਾਂ ਫੁੱਦੂ ਵਾਲੀਆਂ ਗੱਲਾਂ ਤੇ ਆ ਗਿਆ ਤੂੰ। ਗੱਲ ਕਰ ਲਈ ਹੋਣੀ ਕਿਸੇ ਕੁੜੀ ਨਾਲ, ਹੁਣ ਮੈਨੂੰ ਦੱਸਦਾ ਨਹੀਂ।
ਤੈਨੂੰ ਕਿਹਨੇ ਕਿਹਾ ਯਾਰ? ਉਹ ਕਿਹੜੀ ਕੁੜੀ ਨਾਲ ਗੱਲ ਆ ਮੇਰੀ? ਤੂੰ ਤਾਂ ਉਹੀ ਗੱਲ ਚੱਕ ਲਈ ਪਤੰਦਰਾ ਯਾਰ। ਉਹ ਇਹੋ ਜਿਹਾ ਕੁਛ ਨਹੀਂ ਹੈਗਾ, ਸਹੁੰ ਲੱਗੇ।
ਕਿੱਥੇ ਆ? ਬੋਲ।
ਤੁਹਾਡੇ ਦਿਲ 'ਚ।
ਤੂੰ ਇੱਥੇ?
ਆ ਗਏ ਬੇਬੇ ਹੁਣ?
ਹਾਂ, ਉਹ ਤਾਂ ਚੱਲ ਗਏ, ਮੈਂ ਤਾਂ ਹੁਣੀ ਫੋਨ ਕੱਟਿਆ।
ਉਹ ਯਾਰ ਤੇਰੀ ਜਿੱਦ ਅੱਗੇ ਹਾਰਨਾ ਪੈਂਦਾ, ਮੈਂ ਉੱਪਰ ਹੀ ਬੈਠਾ ਸੀ।
ਅੱਛਾ, ਇੰਨਾ ਪਿਆਰ, ਨਾਲੇ ਹੈਪੀ ਬਰਥਡੇ।
Thank you.
ਮੈਂ ਨਾ ਤੇਰੇ ਵਾਸਤੇ ਗਿਫਟ ਲੈ ਕੇ ਆਈ ਆ, ਮੈਂ ਲੈ ਕੇ ਆਉਣੀ ਆ।
ਪਤੰਦਰ ਦਿਲ ਜੇ ਲਾਈ ਬੈਠੀ, ਮੈਨੂੰ ਲੱਗਦਾ ਭਾਬੀ ਦਾ ਫੋਨ ਹੈ, ਇਹ ਤਾਂ ਪਤੰਦਰ ਦਿਖਾਉਂਦਾ ਨਹੀਂ ਹੈਗਾ। ਦੇਖ ਲੱਗਦਾ ਕੈਮਰੇ 'ਚ ਹੱਥ ਰੱਖ ਲੈਣਾ।
ਇੰਦਰ ਆ ਕਿੱਧਰ ਭੱਗ ਗਿਆ? ਕੱਟ ਤਾਂ ਚੰਗਾ ਭਲਾ ਤਾਂ ਮੇਰੇ ਨਾਲ ਆਇਆ ਯਾਰ, ਇਹੋ ਜਿਹੀ ਕੀ ਗੱਲ ਹੋ ਗਈ? ਕਿਤੇ ਨੂੰ ਸ਼ੱਕ ਤਾਂ ਨਹੀਂ ਹੋ ਗਿਆ ਸਾਲੇ ਨੂੰ? ਪਰ ਨਹੀਂ, ਸ਼ੱਕ ਤਾਂ ਫੇਰ ਹੋ ਜਿਹਨੂੰ ਪਤਾ ਹੋ। ਮਿਲ ਕੇ ਪੁੱਛਦਾ ਵੀ ਕੀ ਗੱਲ ਹੋਈ।
ਬਾਲੇ ਫੋਨ ਜੇ ਵੱਜੀ ਜਾਂਦੇ ਨੇ, ਉਹ ਚੱਕ ਲੈ ਪਤੰਦਰਾ, ਕਈ ਵਾਰੀ ਜ਼ਰੂਰੀ ਫੋਨ ਹੁੰਦਾ ਹੈ।
ਲੈ ਮਾਂ, ਮੈਂ ਸੋਨੀ ਦੀ ਰੱਖੜੀ ਕਿਵੇਂ ਬੰਨ ਸਕਦੀ ਆ?
ਲੈ ਕਹਿੰਦੀ ਮੈਂ ਕਿਵੇਂ ਬੰਨ ਸਕਦੀ ਆ। ਉਹ ਮੈਂ ਪਿੰਕੀ ਨੂੰ ਭੈਣ ਮੰਨਦਾ, ਪਿੰਕੀ ਮੇਰੇ ਰੱਖੜੀ ਬੰਨ੍ਹਦੀ ਆ। ਉਹ ਮੈਂ ਸੋਨੀ ਵੀ ਤੇਰਾ ਭਾਈ ਲੱਗਿਆ। ਕਿਉਂ ਸੋਨੀ ਓਏ? ਓਏ ਸਾਲਿਆ ਐਡੀ ਪੱਟੀ ਯਾਰ ਮਾਰ ਓਏ, ਓਏ ਬਚਪਨ ਦੀ ਯਾਰੀ ਮਿੱਟੀ ਕਰਤੀ ਓਏ। ਸਾਲਿਆ ਰੱਬ ਚਿੱਟਾ ਮਾਨ ਸੀ ਤੇਰੇ ਤੇ ਓਏ, ਕਿਉਂ ਓਏ?
ਜਿਹੜੀ ਜਾਰ ਮਾਰ ਤੂੰ ਕਰੀ ਹੈ ਨਾ, ਹੁਣ ਮੈਂ ਦੱਸੂ ਤੈਨੂੰ ਵੀ ਇਹਦੀ ਸਜ਼ਾ ਕੀ ਹੁੰਦੀ ਹੈ।
ਤੁਹਾਨੂੰ 20 ਵਾਰੀ ਕਿਹਾ ਵੀ ਧੁੱਪੇ ਕੰਮ ਨਾ ਕਰਿਆ ਕਰੋ, ਹੈ ਪਰ ਸੁਣਦੇ ਕਿੱਥੇ ਹੋ ਤੁਸੀਂ ਮੇਰੀ? ਤੁਹਾਨੂੰ ਪਤਾ ਨਾ ਨਾਲੇ ਸਾਰਾ ਘਰ ਤੁਹਾਡੇ ਜਿੰਮੇ ਹੈ, ਪਰ ਸਮਝਦੇ ਕਿਉਂ ਨਹੀਂ ਹੈਗੇ ਤੁਸੀਂ?
ਉਹ ਕੋਈ ਗੱਲ ਨਹੀਂ, ਮਾੜਾ ਮੋਟਾ ਬੁਖਾਰ ਹੋਇਆ, ਗਰਮੀ ਸੀ ਕੱਲ ਜ਼ਿਆਦੀ, ਠੀਕ ਹੈ, ਐਵੇਂ ਫਿਕਰ ਨਾ ਕਰਿਆ ਕਰ ਤੂੰ।
ਪਰ ਬਾਪੂ ਜੀ, ਤੁਸੀਂ ਬਿਮਾਰ ਹੋ ਰਹੇ ਹੋ, ਤੁਹਾਨੂੰ ਆਰਾਮ ਦੀ ਲੋੜ ਆ। ਲਗਾਤਾਰ ਕੰਮ ਕਰਦੇ ਹੋ ਨਾ ਤਾਂ ਸਰੀਰ ਨੂੰ ਆਰਾਮ ਵੀ ਚਾਹੀਦਾ ਹੁੰਦਾ, ਪਰ ਤੁਸੀਂ ਇਹ ਚੀਜ਼ ਨਹੀਂ ਸਮਝਦੇ ਹੈਗੇ। ਤੁਹਾਨੂੰ ਤਾਂ ਕੰਮ ਪਿਆਰਾ, ਆਪਦੀ ਸਿਹਤ ਨਹੀਂ ਪਿਆਰੀ।
ਨੀਤੀ ਏ, ਇਹਦੇ ਨਾਲ ਤਾਂ ਜਿੰਨਾ ਮਰਜ਼ੀ ਮੱਥਾ ਮਾਰ ਲੈ, ਪਰ ਇਹ ਨਹੀਂ ਸਮਝਦਾ ਹੈਗਾ। ਇਹਨੂੰ ਨਾ 2-3 ਦਿਨ ਜਾਣ ਨਹੀਂ ਦੇਣਾ ਹੁਣ ਖੇਤ। ਕੋਈ ਗੱਲ ਨਹੀਂ, ਮਰਨਾ ਤਾਂ ਨਹੀਂ ਹੈਗਾ, ਆਪੇ ਹੁੰਦੇ ਰਹਿਣਗੇ ਕੰਮ।
ਆਪੇ ਕਿਉਂ ਹੁੰਦੇ ਰਹਿਣਗੇ ਕੰਮ? ਉਹ ਮੁੰਡੇ ਨੂੰ ਤਾਂ ਕੋਈ ਫਿਕਰ ਹੀ ਹੈ ਨਹੀਂ, ਉਹ ਤਾਂ ਜਨਮ ਦਿਨ ਮਨਾਉਣ ਵਗ ਗਿਆ, ਪਿਓ ਚਾਹੇ ਮਗਰੋਂ ਤੜਫ ਤੜਫ ਮਰ ਜੇ। ਮੈਨੂੰ ਤਾਂ ਸੋਚ ਹੈ ਨਾ ਕੰਮ ਦੀ, ਮੈਂ ਤਾਂ ਕੰਮ ਕਰਨੀ ਆ ਖੇਤ ਤੇ।
ਓਹੋ ਬਾਪੂ ਜੀ, ਤੁਸੀਂ ਐਂ ਕਾਹਤੋਂ ਬੋਲਦੇ ਹੁੰਦੇ ਹੋ? ਨਾਲੇ ਵੀਰੇ ਨੂੰ ਕਿਹੜਾ ਪਤਾ ਸੀ ਵੀ ਤੁਸੀਂ ਬਿਮਾਰ ਹੋ। ਕੋਈ ਗੱਲ ਨਹੀਂ, ਮੈਂ ਕੀਤਾ ਫੋਨ, ਬਸ ਆਉਂਦਾ ਹੀ ਹੋਣਾ।
ਨੀਤੀ ਏ, ਜਾ ਜਾ ਕੇ ਤੇਰੇ ਪਿਓ ਵਾਸਤੇ ਜਾਂ ਤਾਂ ਦਲੀਆ ਕਰ ਦੇ, ਨਹੀਂ ਖਿਚੜੀ ਕਰ ਦੇ। ਡਾਕਟਰ ਨੇ ਕਿਹਾ ਵੀ ਇਹਨੂੰ ਖਾਣ ਪੀਣ ਨੂੰ ਨਾ ਹਲਕਾ ਫੁਲਕਾ ਹੀ ਦੇਣਾ ਤੁਸੀਂ।
ਠੀਕ ਆ ਮਾਂ, ਮੈਂ ਧਰ ਦਿੰਦੀ ਹਾਂ।
ਮਾਂ, ਕੀ ਗੱਲ ਹੋ ਗਈ? ਬਾਪੂ ਜੀ ਠੀਕ ਹੋ ਤੁਸੀਂ? ਪਿੰਕੀ ਭੈਣ ਦੱਸਦੀ ਸੀ ਕਿ ਬੁਖਾਰ ਜ਼ਿਆਦੇ ਹੋ ਗਿਆ। ਕੀ ਕਹਿੰਦਾ ਡਾਕਟਰ?
ਉਹ ਤੂੰ ਆਪਦਾ ਦੇਖ, ਠੀਕ ਹੈ, ਮੇਰੀ ਫਿਕਰ ਨਾ ਕਰਿਆ ਕਰ, ਤੈਨੂੰ ਕਿਹੜਾ ਕਿਹਦੀ ਸੋਚ ਫਿਕਰ ਹੈ ਕੋਈ।
ਬੇ ਪੁੱਤ, ਤੇਰਾ ਪਿਓ ਕੱਲਾ ਖਪਦਾ ਖੇਤ ਦੇ ਵਿੱਚ ਹੈ ਨਾ, ਜੇ ਇੱਕ ਅੱਧਾ ਘੰਟਾ ਤੂੰ ਲਵਾ ਦੇਂਗਾ ਇਹਦੇ ਨਾਲ ਖੇਤ 'ਚ ਕਿਧਰੇ ਲਿੱਸਾ ਨਹੀਂ ਹੁੰਦਾ ਤੂੰ ਪੁੱਤ। ਨਾਲੇ ਆਹ ਦੇਖ ਲੈ, ਬੁਖਾਰ ਨਾਲ ਦੇਖੀ ਇਹਦਾ ਕਿਵੇਂ ਬੁਰਾ ਹਾਲ ਹੋਇਆ ਪਿਆ।
ਉਹ ਕੋਈ ਨਾ ਮਾਂ, ਤੜਕੇ ਵਗ ਜੂ ਮੈਂ ਖੇਤ ਆਪੀ। ਬਾਪੂ ਜੀ ਤੁਸੀਂ ਆਰਾਮ ਕਰਿਓ। ਨਾਲੇ ਆ ਲਓ 500 ਰੁਪਈਆ, ਮੈਂ ਪਾਰਟੀ ਪੂਰਟੀ ਨਹੀਂ ਕੀਤੀ ਕਿਸੇ ਨੂੰ, ਦਵਾਈ ਨੂੰ ਕੰਮ ਆ ਜਾਣਗੇ, ਰੱਖ ਲਿਓ।
ਨੇਹਾ!
ਕੀ ਗੱਲ ਪੁੱਤ, ਕੀ ਹੋ ਗਿਆ? ਬੜਾ ਘਬਰਾਇਆ ਪਿਆ। ਸੁੱਖ ਹੈ?
ਕੁਛ ਨਹੀਂ ਬੇਬੇ, ਬਸ ਊਂ ਹੀ ਕੋਈ ਸੁਪਨਾ ਦੇਖ ਰਿਹਾ ਸੀ।
ਜਾਂ ਕੀ ਸੁਪਨਾ ਆ ਗਿਆ ਤੈਨੂੰ?
ਕੁਛ ਨਹੀਂ ਹੋਇਆ, ਠੀਕ ਆ ਬੇਬੇ।
ਤੂੰ ਕਿਹੜੇ ਮੌਕੇ ਪੈ ਗਿਆ ਉਰੇ ਆ ਕੇ? ਤੂੰ ਤਾਂ ਸੋਨੀ ਨਾਲ ਗਿਆ ਸੀ ਪੁੱਤ ਪਾਰਟੀ ਤੇ।
ਉਹ ਕੁਛ ਨਹੀਂ ਬੇਬੇ, ਉਹ ਤਾਂ ਸੋਨੀ ਕੋਲੇ ਪੈਸੇ ਘੱਟ ਗਏ ਸੀਗੇ, ਤਾਂ ਕਰਕੇ ਫਿਰ ਅਸੀਂ ਨੇ ਬੜਾ ਖਰਚਾ ਜਿਹਾ ਨਹੀਂ ਕਰਿਆ, ਫਿਰ ਮੈਂ ਆ ਗਿਆ ਸੀ ਉੱਥੋਂ। ਨਾਲੇ ਬੇਬੇ ਮੈਨੂੰ ਐਂ ਦੱਸ, ਚਾਹ ਪਈ ਐ?
ਹਾਂ ਪੁੱਤ ਪਈ ਆ ਚਾਹ ਤਾਂ ਹੁਣ ਬਣਾਈ ਤੀ ਮੈਂ। ਨੇਹਾ, ਚਾਹ ਲਿਆ ਪੁੱਤ ਬਾਈ ਖਾਤਰ।
ਆ ਗਈ ਮੰਮੀ।
ਆ ਲੈ ਵੀਰੇ ਚਾਹ। ਨਾਲੇ ਕੀ ਕਹੀ ਜਾਂਦੇ ਸੀ ਤੁਸੀਂ? ਆਖੇ ਸੋਨੀ ਕੋਲ ਪੈਸੇ ਘੱਟ ਗਏ ਹੈਂ। ਆਪਦੇ ਵਾਰੀ ਨਾ ਉਹ ਹੱਥ ਘੁੱਟ ਗਿਆ। ਵੈਸੇ ਤੁਹਾਡਾ ਦੋਸਤ ਆ ਉਹ, ਕਹਿਣਾ ਸੀ ਉਹਨੂੰ ਵੀ ਕੱਢ ਪੈਸੇ।
ਤੂੰ ਇੰਨਾ ਨਾ ਬੋਲਿਆ ਕਰ। ਅੱਛਾ।
ਮਾਂ, ਵੀਰ ਨੂੰ ਕੀ ਹੋ ਗਿਆ? ਬੜਾ ਖਿਜਿਆ ਜਿਹਾ ਲੱਗਦਾ ਹੈਗਾ, ਕੋਈ ਗੱਲ ਹੋਈ ਆ?
ਹੋ ਗਿਆ, ਇੰਨੇ ਜਿਹੀਆਂ ਗੱਲਾਂ ਤਾਂ ਜ਼ਰੂਰੀ ਕਰਨੀਆਂ ਤੀਆਂ। ਚਾਹ ਮੰਗੀ ਤੀ, ਤੂੰ ਚਾਹ ਲਿਆ ਕੇ ਦੇ ਦੇ। ਦੱਸ, ਜਿਆਦੇ ਇਹਦੇ ਕੰਨ ਉਹ ਸੁਣਦੀਆਂ ਨੇ ਗੱਲਾਂ।
ਓਏ ਆ ਜਾ ਭਰਾਵਾ ਯਾਰ, ਤੂੰ ਮੋਟਰਸਾਈਕਲ ਤਾਂ ਲਿਆਉਂਦਾ ਫਿਰ। ਉਹ ਯਾਰ ਮੇਰੇ ਨਾਲ ਦੀਪਾ ਵੀ ਆ। ਚੱਲ ਫਿਰ ਅਸੀਂ ਆ ਗਏ ਤੈਨੂੰ, ਫਿਰ ਜਾਈ ਨਾ, ਫਿਰ ਜਾਈ ਨਾ, ਆ ਗਏ ਸੀ। ਚੰਗਾ, ਉਹ ਨਿਕਲ ਆਇਆ ਕਰ ਯਾਰ ਘਰੋਂ, ਜਨਾਨੀ ਵਾਂਗੂ ਸ਼ੀਸ਼ੇ ਮੂਹਰੇ ਖੜਾ ਰਹਿਣਾ ਬਾਬਾ ਯਾਰ।
ਹੋਰ ਉਹ ਖਸਮਾ, ਐਨਕਾਂ ਤਾਂ ਲਾ ਲੈਣ ਦੇ। ਆਖਰ ਨੂੰ ਕੁੜੀਆਂ ਦੇ ਕਾਲਜ ਮੂਹਰੇ ਜਾਣਾ, ਟੌਰ ਤਾਂ ਜ਼ਰੂਰੀ ਐ।
ਉਹ ਗੱਲ ਸੁਣ, ਟੌਰ ਟਾਰ ਨਾਲ ਨਹੀਂ ਕੁਛ ਬਣਦਾ, ਕੁੜੀ ਤਾਂ ਜਿਗਰੇ ਨਾਲ ਫਸਦੀ ਆ। ਉਹ ਤੇਰਾ ਤਾਂ ਮੂਤ ਨਿਕਲਣ ਵਾਲਾ ਹੋ ਜਾਂਦਾ ਜਦੋਂ ਕੁੜੀ ਨੂੰ ਪ੍ਰਪੋਜ਼ ਕਰਨਾ ਹੁੰਦਾ, ਐਨਕਾਂ ਊਣਕਾਂ ਨਾਲ ਨਹੀਂ ਕੁਛ ਹੁੰਦਾ।
ਉਹ ਬਹਿ ਜਾ, ਉਹ ਬਹਿ ਜਾ, ਵੱਡਾ ਲਵ ਗੁਰੂ। ਉਦੋਂ ਜ਼ਿਆਦਾ ਜਦੋਂ ਜੈਸਮੀਨ ਨੇ ਆਪਦੇ ਭਾਈ ਸੱਦ ਲਏ ਸੀ, ਫਿਰ ਤਾਂ ਬੂਟ ਵੀ ਉੱਥੇ ਹੀ ਛੱਡ ਕੇ ਭੱਜ ਗਿਆ ਸੀ ਸਾਲਾ ਵੱਡਾ ਦਲੇਰ।
ਉਹ ਭਰਾਵਾ, ਪੈਂਦਿਆਂ 'ਚ ਤਾਂ ਜਿਹੜਾ ਖੜ ਗਿਆ ਉਹ ਵੀ ਸ਼ੇਰ ਆ, ਤੇ ਜਿਹੜਾ ਨਿਕਲ ਗਿਆ ਉਹ ਵੀ ਸ਼ੇਰ ਆ। ਨਾਲੇ ਉਹੀ ਜੈਸਮੀਨ ਹੁਣ ਨਬਜ਼ਾਂ ਕੱਟਣ ਨੂੰ ਫਿਰਦੀ ਆ ਤੇਰੇ ਯਾਰ ਪਿੱਛੇ।
ਬਾਹਲਾ ਖਾਚਰਾ ਬੰਦਾ ਯਾਰ ਤੂੰ ਤਾਂ, ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਆ ਤੇਰੇ ਲਈ।
ਭਰਾਵਾ, ਗਿੱਦੜ ਸਿੰਘੀ ਤਾਂ ਸੋਨੀ ਕੋਲੇ ਆ, ਸਾਲਾ ਨੇਹਾ ਪੱਟ ਕੇ ਲੈ ਗਿਆ। ਮੇਰੀ ਬਹੁਤ ਟਾਈਮ ਦੀ ਅੱਖ ਸੀ ਉਹਦੇ ਤੇ ਯਾਰ।
ਉਹ ਚੱਲ ਇੱਥੇ ਗੱਲਾਂ ਜਿਹੀਆਂ ਮਾਰੀ ਜਾਵੇਂਗਾ, ਉੱਥੇ ਛੁੱਟੀ ਹੋਣ ਵਾਲੀ ਆ ਕਾਲਜ ਨੂੰ। ਚੱਲ ਚੱਲੀਏ ਆਪਾਂ, ਦੇਖੀਏ ਕੋਈ।
ਆ ਜਾ, ਦੇਖ ਲੈਂਦੇ ਆ ਰਾਂਝੇ ਨੂੰ ਤੈਨੂੰ ਵੀ।
ਕਿਵੇਂ ਇੰਦਰਾ?
ਵਧੀਆ, ਠੀਕ ਹੈ।
ਤੂੰ ਚੰਗਾ ਬੰਦਾ ਬਾਬੇ ਯਾਰ, 5-6 ਦਿਨ ਹੋ ਗਏ ਨਾ ਤੂੰ ਫੋਨ ਚੱਕਦਾ, ਨਾ ਤੂੰ ਮੈਸੇਜ ਦੇਖਦਾ, ਨਾ ਤੂੰ ਊਂ ਮਿਲਦਾ। ਉਹ ਇਹੋ ਜਿਹਾ ਕੀ ਹੋ ਗਿਆ ਯਾਰ? ਉਦਣ ਪਤੰਦਰਾ ਬਰਥਡੇ ਵਾਲੇ ਦਿਨ ਵੀ ਵਿੱਚ ਵਿਚਾਲੇ ਛੱਡ ਕੇ ਭੱਜਿਆ ਆਇਆ ਤੂੰ, ਮੈਂ ਉੱਥੇ ਡੀਕੀ ਜਾਵਾਂ।
ਓਏ ਹੋਣਾ ਕੀ ਹੈ ਯਾਰ, ਉਹ ਤਾਂ ਉਹਦੇ ਮੈਨੂੰ ਜ਼ਰੂਰੀ ਕਾਲ ਆ ਗਈ ਸੀ ਕਿਸੇ ਦੀ, ਤਾਂ ਕਰਕੇ ਜਾਣਾ ਪੈ ਗਿਆ। ਮੇਰੀ ਛੱਡ, ਤੂੰ ਆਪਦੀ ਸੁਣਾ। ਆਉਂਦਾ ਫੋਨ ਫਿਰ ਭਰਜਾਈ ਦਾ?
ਹਾਂ ਹਾਂ ਯਾਰ ਇੰਦਰ, ਹੋਈ ਜਾਂਦੀ ਆ ਬਸ, ਕੰਮ 'ਚ ਹੀ ਬੜਾ ਉਲਝੇ ਰਹੀਦਾ ਯਾਰ, ਟਾਈਮ ਹੀ ਨਹੀਂ ਲੱਗਦਾ ਇਹ ਕੰਮਾਂ ਨੂੰ। ਅੱਛਾ ਐਂ ਦੱਸ ਇੰਦਰਾ ਵੀ ਇਹੋ ਜਿਹਾ ਕਿਹਦਾ ਫੋਨ ਸੀ ਜਿਹੜਾ ਉਹਦੇ ਯਾਰ ਦਾ ਬਰਥਡੇ ਵਿਚਾਲੇ ਛੱਡ ਕੇ ਭੱਜ ਗਿਆ? ਕੱਲ ਤਾਂ ਕੋਈ ਜ਼ਰੂਰ ਆ।
ਹੂੰ, ਤੇ ਉਹ ਤਾਂ ਤੇਰੀ ਭਾਬੀ ਦਾ ਫੋਨ ਆ ਗਿਆ ਸੀ ਉੱਦੇ।
ਭਾਬੀ?
ਹਾਂ।
ਸਾਲਿਆ, ਭਾਬੀ ਕਿੱਥੋਂ ਆ ਗਈ ਓਏ? ਕਿਹੜੀ ਭਾਬੀ? ਕੌਣ ਆ ਓਏ?
ਓਏ ਬਸ ਥੋੜੇ ਦਿਨ ਪਹਿਲਾਂ ਹੀ ਗੱਲ ਹੋਈ ਆ ਉਹਦੇ ਨਾਲ। ਸੋਹਣੀ ਆ ਵਿਚਾਰੀ, ਵਧੀਆ ਹੈ, ਚੰਗੇ ਘਰ ਦੀ ਕੁੜੀ ਹੈ। ਉਹਦੇ ਯਾਰ ਉਹਦੀ ਬੱਸ ਲੰਘ ਗਈ, ਉਹ ਕਹਿੰਦੀ ਮੈਨੂੰ ਛੱਡ ਕੇ ਆਓ, ਤਾਂ ਹੀ ਉਹਦੇ ਮੈਂ ਉੱਥੋਂ ਨਿਕਲ ਗਿਆ।
ਤੂੰ ਤਾਂ ਬਾਹਲਾ ਤੇਜ਼ ਆ ਪਤੰਦਰਾ, ਮਿਲ ਵੀ ਆਇਆ ਓਏ। ਅੱਛਾ, ਫੋਟੋ ਤਾਂ ਦਿਖਾ ਦੇ ਯਾਰ, ਮੈਂ ਵੀ ਤਾਂ ਦੇਖਾਂ ਕਿੰਨੀ ਕੁ ਸੋਹਣੀ ਆ ਸਾਡੀ ਭਰਜਾਈ, ਜਿਹਦੇ ਪਿੱਛੇ ਮੇਰੇ ਯਾਰ ਇੰਦਰ ਨੇ ਆਪਦੇ ਯਾਰ ਦਾ ਬਰਥਡੇ ਵਿਚਾਲੇ ਛੱਡਤਾ।
ਉਹ ਕੋਈ ਨਹੀਂ, ਖੜ ਜਾ ਥੋੜੇ ਦਿਨ, ਤੈਨੂੰ ਡਾਇਰੈਕਟ ਹੀ ਮਿਲਾ ਦੂੰਗਾ। ਉਹ ਕੁੜੀ ਚੰਗੇ ਘਰ ਦੀ ਆ, ਡਰਦੀ ਆ, ਕਹਿੰਦੀ ਦੱਸੀ ਨਾ ਆਪਣੇ ਬਾਰੇ ਕਿਸੇ।
ਅੱਛਾ ਉਹ ਇੰਦਰਾ, ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਤੇਰਾ ਬਰਥਡੇ ਵੀ ਇਸੇ ਮਹੀਨੇ ਆ ਰਿਹਾ ਯਾਰ, ਤੇ ਮੇਰੇ ਬਰਥਡੇ ਦੀ ਪਾਰਟੀ ਵੀ ਵਿਚਾਲੇ ਰਹਿੰਦੀ ਆ ਯਾਰ, ਆਪਾਂ ਦੋਨੇ ਪਾਰਟੀਆਂ ਐਡ ਕਰ ਲੈਂਦੇ ਆ, ਨਾਲੇ ਭਰਜਾਈ ਨੂੰ ਸੱਦ ਲਾਂਗੇ ਉੱਤੇ। ਹੈਂ ਓਏ?
ਆਹੋ ਠੀਕ ਹੈ ਤੇਰੀ ਗੱਲ, ਚੱਲ ਕੋਈ ਨਹੀਂ ਮੈਂ ਕਰੂੰਗਾ ਗੱਲ।
ਹਾਂ।
ਨਾਲੇ ਕੱਲ ਨੂੰ ਮਿਲਣ ਜਾਣਾ ਮੈਂ ਤੇਰੀ ਭਾਬੀ ਨੂੰ।
ਅੱਛਾ ਜੀ, ਕੀ ਬਾਤ ਹੈ।
ਹੂੰ। ਚੱਲ ਚੰਗਾ।
ਉਹ ਗੱਲ ਤਾਂ ਇਹਨੇ ਸਾਲੇ ਨੇ ਕਿੱਥੋਂ ਫਸਾ ਲਈ ਕੁੜੀ ਇੰਨੀ ਛੇਤੀ, ਕਮਾਲ ਹੀ ਕਰਤੀ ਯਾਰ। ਪਰ ਚੱਲ ਕੋਈ ਨਾ, ਸਾਲਾ ਨੇਹਾ ਨੂੰ ਤਾਂ ਨਹੀਂ ਰੋਕ ਸਕਦਾ, ਇਹਦਾ ਵੀ ਰਾਜ ਪਤਾ ਲੱਗ ਗਿਆ, ਹੁਣ ਆਇਆ ਕਰੂ ਨਜ਼ਾਰਾ।
ਓਹੋ ਮਾਂ, ਤੈਨੂੰ ਕਿੰਨੇ ਵਾਰੀ ਕਿਹਾ ਵੀ ਇਹ ਜਿਹੇ ਛੋਟੇ ਮੋਟੇ ਕੰਮ ਮੈਂ ਆਪੇ ਕਰ ਲੂੰ, ਫਿਰ ਤੂੰ ਕਹਿ ਦਿੰਦੀ ਆ ਮੇਰੀ ਢੂਹੀ ਦੁਖਦੀ ਆ।
ਅੱਛਾ, ਸੂਟ ਲਿਆਈ ਹੈ? ਲੈ ਦਿਖਾ।
ਹਾਂ ਮਾਂ, ਲੈ ਆਈ, ਬਸ ਘਰੇ ਪਾਉਣ ਵਾਲੇ ਲਿਆਈ ਆ। ਤੈਨੂੰ ਪਤਾ ਮੈਂ ਬਾਹਲੇ ਹੈਵੀ ਸੂਟ ਤਾਂ ਪਾਉਂਦੀ ਨਹੀਂ, ਸਿੰਪਲ ਜਿਹੀ ਲਿਆਈ ਆ।
ਨਹੀਂ, ਸੂਟ ਤਾਂ ਬਥੇਰਾ ਸੋਹਣਾ ਹੈ। ਨਾਲੇ ਤੇਰੇ ਤਾਂ ਹਰੇਕ ਪਾਇਆ ਜੱਚਦਾ ਹੈਗਾ, ਲੰਬੀ ਲੰਜੀ ਤਾਂ ਇੰਨੀ ਹੈ।
ਮਾਂ, ਵੀਰਾ ਨਹੀਂ ਦਿਖਦਾ ਘਰੇ, ਕਿੱਥੇ ਆ? ਨਾਲੇ ਮੈਂ ਉਹਨੂੰ ਫੋਨ ਕੀਤਾ ਸੀ, ਪਹਿਲਾਂ ਕੱਟ ਤਾ, ਫਿਰ ਬਿਜ਼ੀ ਆਈ ਗਿਆ। ਪਤਾ ਨਹੀਂ ਕੀ ਕਰਦਾ ਰਹਿੰਦਾ ਇਹ ਸਾਰਾ ਦਿਨ ਫੋਨ ਨਾਲ।
ਤੂੰ ਇਹ ਸਭ ਛੱਡ, ਮੈਨੂੰ ਇਹ ਦੱਸ ਵੀ ਗੇਲੋ ਨੂੰ ਸੁਨੇਹਾ ਲਾਤਾ ਸੀ ਵੀ ਤੈਨੂੰ ਮੇਰੀ ਮਾਂ ਯਾਦ ਕਰਦੀ ਆ?
ਹਾਂ ਮਾਂ, ਗਈ ਸੀ ਮੈਂ ਉਹਨਾਂ ਦੇ ਘਰੇ। ਉਹ ਤਾਂ ਕਹਿੰਦੀ ਭਾਈ ਤੇਰੀ ਮਾਂ ਨੂੰ ਕਹਿ ਦੇ ਹੱਥ ਨੇ ਗੇੜਾ ਮਾਰ ਲੂ ਮੇਰੇ ਲਵੇ। ਉਹ ਤਾਂ ਮੋਚ ਪਵਾਈ ਬੈਠੀ ਆ ਪੈਰ 'ਚ, ਕੱਖ ਲੈਣ ਗਈ ਸੀ ਉੱਥੇ ਬੱਟ ਤੋਂ ਪੈਰ ਤਿਲਕ ਗਿਆ ਉਹਦਾ, ਮੰਜੇ ਤੇ ਚੜੀ ਬੈਠੀ ਸੀ।
ਚੱਲ ਕੋਈ ਨਾ, ਜਾ ਆਉਂਗੀ ਮੈਂ ਆਥਣੇ। ਮੇਰੀ ਗੱਲ ਸੁਣ, ਤੇਰਾ ਪਿਓ ਹੁਣ ਖੇਤੋਂ ਆਉਣ ਵਾਲਾ, ਚਾਹ ਦੀ ਘੁੱਟ ਬਣਾ ਲਾ, ਠੀਕ ਆ? ਤੈਨੂੰ ਪਤਾ ਉਹਦਾ ਬੁਖਾਰ ਮਸਾਂ ਹੀ ਲੋਟ ਹੋਇਆ ਹੈਗਾ। ਸਬਜ਼ੀ ਭਾਜੀ ਮੈਂ ਬਣਾਤੀ ਸੀਗੀ।
ਠੀਕ ਆ ਮਾਂ, ਆ ਲੈ ਫੜ, ਤੂੰ ਨਾ ਸੂਟ ਸਾਂਭਦੀ ਤੇ ਮੈਂ ਬਣਾਉਣੀ ਆ ਚਾਹ, ਮੇਰੀ ਪਿਓਰੀ ਜੀ ਮੋਮੋ।
ਉਹ ਚੱਕ ਲਾ ਫੋਨ ਯਾਰ, ਪਤਾ ਨਹੀਂ ਕੀ ਕਰੀ ਜਾਂਦੀ ਆ।
ਹੈਲੋ, ਕੀ ਹੋਇਆ ਜਨਾਬ ਇੰਨੇ ਫੋਨ? ਕਿਤੇ ਕੱਲ ਨੂੰ ਕੋਈ ਮਿਲਣ ਦਾ ਸਬੱਬ ਤਾਂ ਨਹੀਂ ਬਣਾ ਲਿਆ?
ਯਾਰ ਫੋਨ ਤਾਂ ਟਾਈਮ ਤੇ ਚੱਕਦੀ ਨਹੀਂ, ਤੈਨੂੰ ਮਿਲਣ ਦੀ ਹੋਈ ਪਈ ਆ। ਨਾਲੇ ਮੇਰੀ ਗੱਲ ਸੁਣ, ਮੈਂ ਤੈਨੂੰ ਕੋਈ ਜ਼ਰੂਰੀ ਗੱਲ ਦੱਸਣੀ ਆ।
ਜ਼ਰੂਰੀ ਗੱਲ? ਇਹੋ ਜਿਹਾ ਕੀ ਹੋ ਗਿਆ? ਚੰਗੀ ਆ ਕਿ ਮਾੜੀ ਖਬਰ ਹੈ? ਛੇਤੀ ਦੱਸੋ।
ਓਏ ਖਬਰ ਤਾਂ ਚੰਗੀ ਆ, ਤੈਨੂੰ ਪਤਾ ਤੇਰੇ ਭਰਾ ਇੰਦਰ ਦੀ ਵੀ ਗੱਲ ਆ ਕਿਸੇ ਕੁੜੀ ਨਾਲ।
ਹੈਂ, ਸੱਚੀ?
ਹੋਰ।
ਤੈਨੂੰ ਕਿਵੇਂ ਪਤਾ ਲੱਗਿਆ?
ਲੈ ਓਏ ਉਹਨੇ ਆਪ ਦੱਸਿਆ ਮੈਨੂੰ, ਅੱਜ ਜਦੋਂ ਅਸੀਂ ਨਹਿਰ ਕਿਨਾਰੇ ਮਿਲੇ ਆ, ਗੱਲ ਕਰੀ ਜਾਂਦਾ ਸੀ ਫੋਨ ਤੇ, ਉੱਠ ਕੇ ਵਗ ਗਿਆ ਮੇਰੇ ਕੋਲੋਂ।
ਮਤਲਬ ਵੀਰਾ ਵੀ ਆਸ਼ਕੀਆਂ ਮਾਰਦਾ ਫਿਰਦਾ। ਆ ਮੰਮੀ ਵੇਖ ਲਾ, ਅਖੇ ਇਹਦੇ ਤਾਂ ਪਿੰਡ 'ਚ ਕੋਈ ਸਹੁੰ ਹੀ ਨਹੀਂ ਖਾਂਦਾ। ਕੋਈ ਨਹੀਂ, ਹੁਣ ਮੇਰੇ ਤੇ ਨਾ ਰੋਹ ਮਾਰਨ ਜੋਗਾ ਨਹੀਂ ਹੈਗਾ ਇਹ। ਤੂੰ ਬਸ ਕੁੜੀ ਦਾ ਪਤਾ ਕਰ ਵੀ ਕੁੜੀ ਕੌਣ ਆ।
ਕੋਈ ਨਾ ਕਰਦਾ ਪਤਾ ਮੈਂ ਵੀ ਕਿਹੜੀ ਕੁੜੀ ਆ। ਨਾਲੇ ਮੇਰੀ ਗੱਲ ਸੁਣ, ਤੂੰ ਵੀ ਧਿਆਨ ਰੱਖੀ ਚੰਗਾ। ਚੱਲ ਮੈਂ ਕਰਦਾ ਤੈਨੂੰ, ਮੈਨੂੰ ਲੱਗਦਾ ਬਾਪੂ ਉੱਠ ਗਿਆ। ਹਾਂ ਬਾਏ।
ਉਹ ਹਾਂ ਵੀ ਭਗਵਾਨ ਨੇ ਕੀ ਬਣਾਏਗੀ ਅੱਜ ਫਿਰ?
ਬਣਾਉਣਾ ਕੀ ਆ, ਚਟਣੀ ਕੁੱਟਦੀ ਆ।
ਉਹ
ਮੈਨੂੰ ਤਾਂ ਐਸੀ ਕੁਛ ਬਣਾਏਗੀ ਕਿਤੇ।
ਬਾਪੂ ਜੀ ਮੈਨੂੰ 500 ਰੁਪਇਆ ਦੇ ਦਿਓ, ਮੈਨੂੰ ਲੋੜ ਆ, ਅੱਜ ਇੰਦਰ ਦਾ ਬਰਥਡੇ ਆ, ਉਹਨੂੰ ਕੋਈ ਗਿਫਟ ਦੇਣਾ।
ਉਹ ਪੁੱਤ, ਅੱਜ ਕੱਲ ਤਾਂ ਯਾਰੀਆਂ ਵੀ ਪੈਸੇ ਨਾਲ ਪੁੱਗਦੀਆਂ ਨੇ। ਹੁਣ ਤੂੰ 500 ਵੀ ਘਰੋਂ ਮੰਗੇਗਾ, ਐਨੇ ਕੁ ਤਾਂ ਕਮਾ ਲਿਆ ਕਰ ਪੁੱਤ। ਨਾਲੇ ਹੁਣ ਤੇਰੇ ਕੋਲੇ ਟਾਈਮ ਹੈ, ਫੇਰ ਨਾ ਬੇੜਾ ਹੱਥ ਨਹੀਂ ਆਉਂਦਾ।
ਬਾਪੂ ਜੀ ਪੈਸੇ ਨਹੀਂ ਦੇਣੇ ਤਾਂ ਨਾ ਦਿਓ, ਘੱਟੋ ਘੱਟ ਮੈਨੂੰ ਬੋਲਿਆ ਤਾਂ ਨਾ ਕਰੋ ਸਵੇਰੇ ਸਵੇਰੇ। ਮੈਂ ਤਿਆਰ ਹੋ ਕੇ ਇੰਦਰ ਕੋਲੇ ਜਾਣਾਗਾ, ਤੁਸੀਂ ਮੈਨੂੰ ਗੱਲਾਂ ਸੁਣਾਉਣ ਬਹਿ ਗਏ ਸਵੇਰੇ।
ਕੋਈ ਗੱਲ ਨਹੀਂ ਬਾਪੂ ਜੀ, 500 ਤਾਂ ਰੁਪਇਆ ਮੰਗਿਆ ਵੀਰੇ ਨੇ, ਕਿਹੜਾ ਲੱਖ ਰੁਪਇਆ ਮੰਗ ਲਿਆ। ਨਾਲੇ ਤੁਸੀਂ ਐਵੇਂ ਨਾ ਸਵੇਰੇ ਸਵੇਰੇ ਵੀਰੇ ਨੂੰ ਬੋਲਿਆ ਕਰੋ, ਰੋਜ਼ ਰੋਜ਼ ਦਾ ਕਲੇਸ਼ ਨਾ ਵਧੀਆ ਨਹੀਂ ਲੱਗਦਾ। ਕੋਈ ਗੱਲ ਨਹੀਂ ਵੀਰੇ, ਤੂੰ ਤਿਆਰ ਹੋ ਜਾ, ਤੈਨੂੰ 500 ਰੁਪਇਆ ਮਿਲ ਜੂ। ਦੇ ਦੋ ਨਾ ਬਾਪੂ ਜੀ ਪੈਸੇ ਵੀਰੇ ਨੂੰ।
ਬਾਲਾ ਨਾ ਬੋਲਿਆ ਕਰ ਤੂੰ, ਸਾਰਾ ਦਿਨ ਇਹਦਾ ਪੱਖ ਪੂਰੀ ਜਾਨੀ ਹੁੰਨੀ ਆ। ਤੇਰਾ ਸਿਰ ਚੜਾਇਆ ਹੋਇਆ ਇਹ ਚੰਬੜਾ ਰੱਖਿਆ ਨਾ, ਤੈਨੂੰ ਨਹੀਂ ਦਿੰਦਾ ਵੀ ਘਰੇ ਕੀ ਹਾਲਾਤ ਨੇ।
ਆਹੋ ਭਾਈ ਕੁੜੀਏ, ਮੈਂ ਕੱਲਾ ਕਿੱਧਰ ਕਿੱਧਰ ਹੋਵਾਂ, ਹੁਣ ਇੰਨੇ ਕੁ ਤਾਂ ਕਮਾ ਲਿਆ ਕਰੇ ਆਪਦੇ ਜੋਗੇ ਇਹ।
ਕੋਈ ਗੱਲ ਨਹੀਂ ਬਾਪੂ ਜੀ, ਫੇਰ ਕੀ ਹੋ ਗਿਆ, ਇੰਦਰ ਵੀਰੇ ਦਾ ਜਨਮ ਦਿਨ ਆ, ਉਹ ਆਪ ਇੰਨਾ ਕਰਦਾ ਤੇ ਇਹ ਵੀਰਾ ਇੰਨਾ ਕੁ ਵੀ ਨਹੀਂ ਕਰ ਸਕਦਾ। ਤੁਸੀਂ ਨਾ ਗੱਲ ਗੱਲ ਤੇ ਸੁਣਾਉਂਦੇ ਹੋ, ਚੰਗਾ ਨਹੀਂ ਲੱਗਦਾ, ਬਰੋਬਰ ਦਾ ਹੋ ਰਿਹਾ ਵੀਰਾ।
ਚੱਲ ਚੰਗਾ, ਬਾਲਾ ਭਾਸ਼ਣ ਨਾ ਦੇ, ਆ ਚੱਕ ਦੇ ਦੇ ਆਪਦੇ ਲਾਡਲੇ ਭਾਈ ਨੂੰ।
Thank you ਮਾਂ। ਆਹ ਹੁੰਦੀਆਂ ਨੇ ਲਾਡਲੀਆਂ ਮਾਵਾਂ। ਨਾਲੇ ਨਾ ਦੋਨੇ ਜੀ ਮੱਚੇ ਨਾ ਰਿਹਾ ਕਰੋ ਸਾਰਾ ਦਿਨ, ਕਦੇ ਤਾਂ ਖੁਸ਼ ਹੋ ਜਾਇਆ ਕਰੋ। ਇੱਕ ਤਾਂ ਵੀਰਾ ਮੇਰਾ, ਕਿਹੜਾ ਦੱਸ ਪੰਜ ਸੱਤ ਨੇ।
ਚੱਲ ਚੰਗਾ, ਫੜਾ ਦੇ, ਫੜਾ ਦੇ ਪੈਸੇ ਉਹਨੂੰ।
ਵੀਰੇ, ਅੱਜ ਬਾਸ ਦੀ ਲੋੜ ਨਹੀਂ?
ਭੁੱਲ ਗਿਆ ਸੀ।
ਅੱਛਾ, ਵੈਸੇ ਬੜੀ ਟੌਰ ਕੱਢੀ ਆ, ਲੱਗਦਾ ਬਰਥਡੇ ਤੇ ਕਿਸੇ ਸਪੈਸ਼ਲ ਬੰਦੇ ਨੇ ਆਉਣਾ।
ਬਸ ਐਂ ਸਮਝ ਲੈ, ਪੁਰਾਣੇ ਦੋਸਤਾਂ ਨੂੰ ਬੁਲਾਇਆ, ਮੈਂ ਕਿਹਾ ਮੁੜ ਕੇ ਇਕੱਠੇ ਹੋਣਾ ਪਤਾ ਨਹੀਂ ਨਾ, ਮੈਂ ਕੰਮ ਤੇ ਲੱਗ ਜਾਣਾ।
ਅੱਛਾ, ਫਿਰ ਤਾਂ ਮੈਨੂੰ ਵੀ ਤੁਸੀਂ ਨਾਲ ਹੀ ਲੈ ਜਾਓ, ਮੈਂ ਵੀ ਤੁਹਾਡੇ ਨਾਲ ਕੁਝ ਖਾ ਪੀ ਆਉਂਗੀ।
ਉਹ ਨਾ ਨਾ, ਤੂੰ ਕੀ ਕਰੇਂਗੀ ਉੱਥੇ? ਅਸੀਂ ਮੁੰਡੇ ਮੁੰਡੇ ਹੋਵਾਂਗੇ, ਆਪਾਂ ਸ਼ਾਮ ਨੂੰ ਘਰੇ ਕੇਕ ਕੱਟ ਲਾਂਗੇ।
ਨਾਲੇ ਸੋਨੀ ਕਹਿੰਦਾ ਸੀ ਇੰਦਰ ਵਾਸਤੇ ਨਾ ਵਧੀਆ ਜਿਹਾ ਗਿਫਟ ਲੈ ਕੇ ਆਊਂ, ਮੈਂ ਕਿਹਾ ਚੱਲ ਲਿਆ ਦੀ।
ਆਹੋ, ਪਹਿਲੀ ਬਥੇਰੇ ਗਿਫਟ ਦੇ ਰੱਖੇ ਨੇ। ਮੇਰਾ ਮਤਲਬ ਰਿਸ਼ਤੇ ਗਿਫਟਾਂ ਨਾਲ ਨਹੀਂ ਹੁੰਦੇ। ਜਾਂ ਕੁੜੀ ਤੂੰ ਜਾ ਕੇ ਆਪਦਾ ਕੰਮ ਕਰ।
ਠੀਕ ਆ।
ਉਹ ਜੱਸੂ ਕੀ ਕਰੀਏ ਨਾ, ਪਟਲਾ ਢੱਕਣ ਜੇ ਯਾਰ।
ਉਹ ਬਾ ਪੱਟ ਦੇ ਢੱਕਣ ਦਾ ਖੜ, ਇੱਕ ਮਿੰਟ ਖਾਣ ਪੀਣ ਦਾ ਕਰ ਲਈਏ।
ਲੈ ਫੜਾ, ਮੀਟ ਮੂਟ ਹੀ ਮੰਗਾ ਲੈਂਦੇ ਆ।
ਠੰਡਾ ਜਿਹਾ। ਓਏ ਇੰਦਰ,
ਮੈਂ ਬੁਲਾ ਕੇ ਲਿਆਉਣਾ ਯਾਰ, ਪਤਾ ਨਹੀਂ ਕਿੱਧਰ ਉਲਝਿਆ ਪਿਆ। ਓਏ ਆ ਜਾ ਖਸਮਾ, ਕਿਹਦੇ ਨਾਲ ਲੱਗਿਆ ਪਿਆ ਤੂੰ?
ਓਏ ਉਹ ਤਾਂ ਮੈਂ ਕੇਕ ਵਾਲੇ ਨੂੰ ਫੋਨ ਕਰਿਆ, ਆਰਡਰ ਕਰਤਾ, ਇੱਥੇ ਹੀ ਆ ਜਾਊ ਉਹ ਕੇਕ।
ਮੇਰੀ ਗੱਲ ਸੁਣ, ਉੱਧਰ ਦੇਖ ਸਾਰਾ ਮਾਹੌਲ ਬਣਿਆ ਪਿਆ।
ਉਹ ਪਤੰਦਰੋਂ ਬੋਤਲਾਂ ਵੀ ਖੋਲੀਆਂ ਓਏ।
ਹੋਰ ਨਾਲੇ ਮੇਰੀ ਗੱਲ ਸੁਣ, ਅੱਜ ਤਾਂ ਸਹੁੰ ਲੱਗੇ ਬਾਹਲਾ ਚਾਅ ਮੇਰੇ ਭਰਾ ਦੇ ਜਨਮ ਦਿਨ ਦਾ ਮੈਨੂੰ। ਹੋਰ ਯਾਰ ਨਜ਼ਾਰਾ ਬੰਨਿਆ ਪਿਆ ਦੇਖ।
ਸੋਨੀ, ਓਏ ਆ ਜਾਓ ਯਾਰ, ਹੁਣ ਤੁਸੀਂ ਦੋਵੇਂ ਠੰਡਾ ਕਰਨ ਲੱਗੇ ਮਾਹੌਲ। ਉਹ ਬੀਰਾਂ ਤੱਤੀਆਂ ਹੋ ਜਾਣਗੀਆਂ ਬਈ, ਆ ਜਾਓ।
ਓਏ ਆ ਗਏ ਪਤੰਦਰਾ, ਬੜਾ ਤੱਤਾ ਚੱਲਦਾ ਯਾਰ ਤੂੰ ਵੀ।
ਓਏ ਆ ਜਾਓ ਯਾਰ, ਆ ਜਾਓ, ਚੱਕੋ ਯਾਰ।
ਆ ਚੱਕ,
ਲੈ ਪੜਾਓ ਤਾਂ ਲਓ ਯਾਰ।
ਆ ਚੱਕ ਯਾਰ, ਭੁਜੀਆ ਦੇਖਣ ਨੂੰ ਲਿਆਂਦਾ ਇਹ।
ਲੈ।
ਮੀਟ ਦਾ ਪ੍ਰੋਗਰਾਮ ਬਣਾਉਣਾ ਕੋਈ?
ਮੈਂ ਤਾਂ ਆਪ ਤੁਹਾਨੂੰ ਇਹੀ ਕਹਿੰਦਾ, ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਨੂੰ ਯਾਰ, ਹੁਣ ਭੁਜੀਏ ਨਾਲ ਥੋੜੀ ਲਾਵਾਂਗੇ ਯਾਰ।
ਚੱਲ ਕਰਦੇ ਆ।
ਹੋਰ।
ਗੋਦੀ ਚੱਕਾਂ, ਗੋਦੀ ਗੋਦੀ।
ਓਏ ਨਾ, ਪਿਸ਼ਾਬ ਕਰ ਦੂੰ ਤੇਰੇ ਉੱਤੇ ਮੈਂ।
ਦੁਰ ਫਿਟੇ ਮੂੰਹ।
ਜ਼ੋਰ ਪੈ ਗਿਆ, ਮੈਂ ਜਾ ਕੇ ਆਉਣਾ ਮਾੜਾ ਜਿਹਾ।
ਜਾ ਜਾ ਆ।
ਆਇਆ।
ਇਹਦਾ ਵੀ ਔਖਾ ਯਾਰ ਜੱਸੂ, ਅੱਧੀ ਬੋਤਲ ਪੀਤੀ ਆ ਬੀਅਰ ਦੀ, ਲੈ ਦੱਸ ਇਹਦਾ ਮੂੰਹ ਤਾਂ ਜ਼ੋਰ ਪੈ ਗਿਆ।
ਉਹੀ ਨਹੀਂ ਪਚੀ।
ਹਾਂ ਚੱਲ, ਪਤਾ ਨਹੀਂ ਯਾਰ ਕਿਹੋ ਜਿਹਾ ਸਵਾਦ ਆ, ਲੜੀ ਜੇ ਜਾਂਦੀ ਆ। ਆਹ ਵਧੀਆ ਲੱਗਦੀ ਆ।
ਗਰਮ ਗਰਮ ਹੋ ਗਈ।
ਹਾਂ ਓਏ, ਫੋਨ ਬੱਚਾ ਵਾ ਭਿੰਦਰ ਦਾ, ਕਿੱਧਰ ਲੰਘ ਗਿਆ ਇਹ?
ਓਏ ਭਾਬੀ ਦਾ ਆਪਣਾ ਚੱਕੀ ਚੱਕ।
ਦਿਲ 'ਚ ਤਾਂ ਲਾਈ ਬੈਠਾ ਓਏ, ਹੈ ਵੀ ਵੀਡੀਓ ਕਾਲ ਆ ਓਏ।
ਉਹ ਕੈਮਰੇ ਦੇ ਹੱਥ ਰੱਖ।
ਉਹ ਖੜਤਾ ਜਾ, ਆ ਨਾ ਜਾਵੇ ਨਾ ਉਤੋਂ। ਦੇਖਾਂ ਜਾ ਕੇ।
ਚੱਕ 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 ਚੱਕ।
ਹੈ ਲੜਨਾ ਪਵੇ ਭੈਣ।
ਉਹ ਤਾਂ ਉਹ ਗਿਆ ਵਾ ਯਾਰ ਉਹ।
ਇੰਦਰਾ,
ਉਹ ਨਾ ਯਾਰ, ਉਹ ਨਾ ਯਾਰ,
ਇਹਨੇ ਸਾਲੇ ਨੇ ਯਾਰ ਮਾਰ ਕੀਤੀ ਆ ਮੇਰੇ ਨਾਲ।
ਉਹ ਨਾ ਸੁਣੀ ਯਾਰ।
ਯਾਰ ਮਾਰ, ਤੂੰ ਕਹਿ ਰਿਹਾ ਇਹ ਗੱਲ ਸੋਨੀ? ਉਹ ਸਾਲਿਆ ਜਿਹਨੇ ਬਚਪਨ ਦੀ ਯਾਰੀ ਨਹੀਂ ਸੋਚੀ, ਉਹ ਯਾਰ ਦੀ ਪਿੱਠ ਤਕਾਉਂਦਾ ਰਿਹਾ, ਤੂੰ ਕਰ ਰਿਹਾ ਹੈ ਗੱਲ? ਉਹ ਸਾਲਿਆ ਦੱਲਿਆ, ਯਾਰ ਮਾਰ ਦੀ ਗੱਲ ਤੇਰੇ ਮੂੰਹੋਂ ਚੰਗੀ ਨਹੀਂ ਲੱਗਦੀ।
ਇੰਦਰਾ, ਮੈਂ ਤੈਨੂੰ ਜਾਨੋਂ ਮਾਰ ਦੂੰ ਸਾਲਿਆ। ਜਿਹੜੀ ਭੈਣ ਤੋਂ ਰੱਖੜੀ ਬਣਾਉਂਦਾ ਰਿਹਾ, ਉਸੇ ਨਾਲ ਹੀ ਇਹ ਕੁਛ ਕਰਦਾ ਰਿਹਾ ਤੂੰ।
ਓ ਛੱਡ ਯਾਰ ਸੋਨੀ।
ਤੂੰ ਇੱਥੇ, ਤੈਨੂੰ ਸ਼ਰਮ ਨਹੀਂ ਆਈ? ਜਿਹੜੇ ਭਰਾ ਤੋਂ ਰੱਖੜੀ ਬਣਾਉਂਦੀ ਰਹੀ ਆ, ਉਸੇ ਨੂੰ ਖਸਮ ਬਣਾ ਲਿਆ।
ਸ਼ਰਮ ਮੈਨੂੰ ਨਹੀਂ, ਤੈਨੂੰ ਆਉਣੀ ਚਾਹੀਦੀ ਹੈ ਵੀਰੇ। ਮੈਨੂੰ ਤਾਂ ਨਾ ਤੈਨੂੰ ਵੀਰਾ ਕਹਿਣ ਨੂੰ ਵੀ ਜੀ ਨਹੀਂ ਕਰਦਾ। ਅੱਜ ਆਪਦੀ ਵਾਰੀ ਕਿਵੇਂ ਅੱਗ ਲੱਗ ਗਈ ਤੇਰੇ ਹੈ? ਜਦੋਂ ਆਪਦੀ ਭੈਣ ਤੇ ਆਈ ਤਾਂ ਤੂੰ ਮਰਨ ਮਰੋੜ ਤੇ ਉਤਰਿਆ ਆ, ਤੇ ਤੂੰ ਇਹ ਨਹੀਂ ਸੋਚਿਆ ਪਿਓ ਵੀ ਤੇਰਾ ਯਾਰ ਹੈ, ਉਹਦੀ ਭੈਣ ਵੀ ਤੇਰੀ ਭੈਣ ਹੋਊਗੀ। ਜਿਹੜੇ ਘਰੇ ਤੂੰ ਨਮਕ ਖਾਦਾ, ਤੂੰ ਉਸੇ ਘਰੇ ਨਮਕ ਹਰਾਮੀ ਕੀਤੀ, ਉਸੇ ਘਰ ਦੀ ਇੱਜ਼ਤ ਤਕਾਉਣ ਲੱਗ ਗਿਆ। ਜੇ ਨੇਹਾ ਗਲਤ ਸੀ, ਤੂੰ ਤਾਂ ਸਹੀ ਬਣ ਸਕਦਾ ਸੀ, ਤੇਰਾ ਤਾਂ ਯਾਰ ਸੀ ਉਹ।
ਸਾਲਿਆ, ਤੈਨੂੰ ਕੀ ਲੱਗਦਾ ਹੈ ਵੀ ਮੈਂ ਤੇਰੇ ਵਰਗਾ? ਨਹੀਂ ਸੋਨੀ, ਪਿੰਕੀ ਮੇਰੀ ਭੈਣ ਸੀ, ਮੇਰੀ ਭੈਣ ਹੈ ਤੇ ਮੇਰੀ ਭੈਣ ਰਹੂਗੀ। ਉਹ ਇਹ ਤਾਂ ਸਾਲਿਆ ਤੈਨੂੰ ਦਿਖਾਉਣਾ ਸੀ ਵੀ ਜਦੋਂ ਕੋਈ ਕਿਸੇ ਨਾਲ ਯਾਰ ਮਾਰ ਕਰਦਾ ਨਾ, ਵੀ ਕਿੰਨੀ ਕੁ ਤਕਲੀਫ ਹੁੰਦੀ ਹੈ। ਹੁਣ ਲੱਗਿਆ ਤੈਨੂੰ ਪਤਾ, ਸਾਲਾ ਦੱਲਾ।
ਮਤਲਬ ਤੇਰੀ ਤੇ ਪਿੰਕੀ ਦੀ ਕੋਈ ਗੱਲਬਾਤ ਨਹੀਂ, ਤੇ ਇਹ ਸਭ ਕੀ ਸੀ ਇੰਦਰਾ?
ਓਏ ਸਾਡੇ 'ਚ ਇਹੋ ਜਿਹਾ ਕੁਛ ਨਹੀਂ, ਅਸੀਂ ਅੱਜ ਵੀ ਭੈਣ ਭਾਈ ਆਂ। ਓਏ ਇਹ ਤਾਂ ਤੈਨੂੰ ਦਿਖਾਉਣਾ ਸੀ, ਜਦੋਂ ਤੇਰੇ ਬਰਥਡੇ ਵਾਲੇ ਦਿਨ ਨੇਹਾ ਦੀ ਕਾਲ ਆਈ ਸੀ ਨਾ, ਮੇਰੇ ਨਾਲ ਵੀ ਆਹੀ ਕੁਝ ਹੋਇਆ ਸੀ। ਤੈਨੂੰ ਤੇਰੇ ਹੀ ਤਰੀਕੇ ਨਾਲ ਜਵਾਬ ਦੇਣਾ ਸੀ ਸੋਨੀ। ਹੁਣ ਲੱਗ ਗਿਆ ਨਾ ਪਤਾ ਤੈਨੂੰ?
ਤੇ ਫਿਰ ਮੈਂ ਰਿੰਦਰ ਵੀਰੇ ਨੇ ਪਲਾਨ ਬਣਾਇਆ ਵੀ ਤੁਹਾਨੂੰ ਵੀ ਨਾ ਤੁਹਾਡੇ ਤਰੀਕੇ ਨਾਲ ਸਮਝਾਵਾਂਗੇ, ਜਿਵੇਂ ਤੂੰ ਔਰ ਨੇਹਾ ਨੇ ਇੰਦਰ ਵੀਰੇ ਨਾਲ ਕੀਤੀ ਹੈ। ਇੰਦਰ ਵੀਰਾ ਚਾਹੁੰਦਾ ਨਾ ਤਾਂ ਮੇਰਾ ਫਾਇਦਾ ਚੱਕ ਸਕਦਾ ਸੀ, ਪਰ ਨਹੀਂ ਵੀਰੇ, ਉਹਨੇ ਮੇਰੀ ਬੰਨੀ ਰੱਖੜੀ ਦੀ ਲਾਜ ਰੱਖੀ ਤੇ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਕਦੇ ਲਾਜ ਨਹੀਂ ਲੱਗਣ ਦਿੱਤੀ। ਤੇ ਇੱਕ ਤੂੰ ਆ ਜਿਹਨੇ ਭਾਈਆਂ ਵਰਗੇ ਯਾਰ ਦੀ ਭੈਣ ਨੂੰ ਉਸੇ ਦੀ ਭਾਬੀ ਬਣਾਤਾ। ਲੱਖ ਦੀ ਲਾਹਨਤ ਆ ਵੀਰੇ ਤੇਰੇ ਤੇ। ਮੇਰਾ ਤਾਂ ਜੀ ਨਹੀਂ ਕਰਦਾ ਤੈਨੂੰ ਭਾਈ ਕਹਿਣ ਨੂੰ।
ਇੰਦਰਾ, ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ ਭੈਣੇ, ਮੈਨੂੰ ਮਾਫ ਕਰ ਦੇ ਭੈਣੇ, ਮੈਂ ਭਟਕ ਗਿਆ ਸੀ।
ਇਹ ਮਾਫੀ ਤੂੰ ਮੇਰੇ ਤੋਂ ਨਹੀਂ, ਇੰਦਰ ਵੀਰੇ ਤੋਂ ਮੰਗ, ਜਿਹੜਾ ਤੂੰ ਗੁਨਾਹਗਾਰ ਆ।
ਇੰਦਰਾ, ਮੈਨੂੰ ਮਾਫ ਕਰ ਦੇ ਇੰਦਰਾ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਭਾਈ। ਮੈਂ ਭੁੱਲ ਗਿਆ ਸੀ ਕਿ ਮੈਂ ਵੀ ਇੱਕ ਭੈਣ ਦਾ ਭਾਈ ਆ, ਤੇ ਜੋ ਕੁਝ ਮੈਂ ਤੇਰੇ ਨਾਲ ਕਰ ਰਿਹਾ ਉਹ ਮੇਰੇ ਨਾਲ ਵੀ ਹੋ ਸਕਦਾ। ਮੈਨੂੰ ਪਤਾ ਇੰਦਰਾ, ਮੈਨੂੰ ਪਤਾ ਕਿ ਯਾਰ ਮਾਰ ਦੀ ਕੋਈ ਮਾਫੀ ਨਹੀਂ ਹੁੰਦੀ, ਪਰ ਫੇਰ ਵੀ ਜੇ ਹੋ ਸਕਦਾ ਤਾਂ ਮੈਨੂੰ ਮਾਫ ਕਰ ਦੇ ਇੰਦਰਾ। ਇੰਦਰਾ, ਇੰਦਰਾ।
ਇੰਦਰਾ।
ਵਧੀਆ ਬਣਾਈ ਹੈ ਨਾ? ਮੈਂ ਚਾਹ ਨਹੀਂ ਮਾੜੀ ਬਣਾਉਂਦੀ ਮੰਮੀ।
ਬਹੁਤ ਵਧੀਆ।
ਸੋਨੀ, ਪਿੰਕੀ, ਅਚਾਨਕ ਹੀ ਆ ਗਏ। ਖੁਸ਼ਖਬਰੀ ਹੈ ਕੋਈ? ਖੁਸ਼ ਜਿਹੇ ਲੱਗਦੀ ਆ।
ਕੁਛ ਨਹੀਂ ਨੇਹਾ ਭੈਣੇ, ਤੂੰ ਇਸ ਵਾਰ ਮੇਰੇ ਰੱਖੜੀ ਨਹੀਂ ਸੀ ਨਾ ਬੰਨੀ, ਰੱਖੜੀ ਬਣਵਾਉਣ ਆਇਆ ਤੇਥੋਂ। ਲੈ ਫੜ, ਬੰਨ ਦੇ।
ਨੇਹਾ, ਦੋਸਤ ਦੀ ਭੈਣ ਨਾ ਭੈਣ ਹੀ ਹੁੰਦੀ ਹੈ ਤੇ ਵੀਰੇ ਦਾ ਦੋਸਤ ਵੀ ਵੀਰਾ ਹੀ ਹੁੰਦਾ ਹੈ। ਬਸ ਕੁਝ ਲੋਕਾਂ ਨੂੰ ਨਾ ਇਹ ਗੱਲ ਥੋੜੀ ਲੇਟ ਸਮਝ ਆਉਂਦੀ ਹੈ।
ਭੈਣੇ, ਬੰਨ ਦੇ ਰੱਖੜੀ ਤੇ ਇੰਨੀ ਘੁੱਟ ਕੇ ਬੰਨੀ ਤਾਂ ਕਿ ਕੋਈ ਵੀ ਯਾਰ ਆਪਦੇ ਯਾਰ ਦੀ ਭੈਣ ਨੂੰ ਮਾੜੀ ਅੱਖ ਨਾਲ ਨਾ ਦੇਖੇ। ਬੰਨ ਦੇ।